ਲੈਣ ਗਿਆ ਜਦੋਂ ਦੁਕਾਨ 'ਤੇ, ਠੀਕ ਹੈ, chocolate ਲੈ ਕੇ ਜਦੋਂ ਆਏ, ਉਹਨਾਂ ਨੇ ਡੱਬੀ ਖੋਲੀ, ਉਹਦੇ ਵਿੱਚ ਜਦੋਂ ਖਾਣ ਲੱਗੇ ਨਾ, ਜਦੋਂ ਕੀੜੇ ਨਿਕਲੇ ਇਸ ਵਿੱਚ।
ਆਹ chocolate ਹੈ?
ਹਾਂ, ਆਹ chocolate.
ਕਿੰਨੇ ਕੁ ਕੀੜੇ ਸੀ ਇਹਦੇ ਵਿੱਚ?
ਇਹਦੇ ਵਿੱਚ 8-10 ਕੀੜੇ ਨਿਕਲੇ ਸੀ। ਅਸੀਂ ਵੀਡੀਓ ਵੀ ਬਣਾਈ ਸੀ, ਤੁਹਾਨੂੰ ਵੀਡੀਓ ਭੇਜਤੀ ਵੀ ਮੈਂ, ਠੀਕ ਹੈ ਜੀ।
हैं चुंडी, ये कहाँ से लेके आई? कितनी गंदी सामान लेके आई तू। अरे फेंक दे बाहर।
ਸੱਚ ਸਾਹਮਣੇ ਲੈ ਕੇ ਆਣਾ। ਦੇਖੋ, ਆਹ chocolate ਹੈ, ਇਹਨੂੰ ਸਪੈਸ਼ਲ chocolate ਬੱਚੇ ਸਮਝ ਕੇ ਕੋਈ ਝੂਠੇ ਮੂਠੇ ਨਾਂ ਰੱਖ ਲੈਂਦੀਆਂ ਕੰਪਨੀਆਂ। ਕੋਈ ਅਮਰੀਕਾ ਦਾ ਨਾਂ ਰੱਖੀ ਫਿਰਦਾ, ਕੋਈ USA ਦਾ ਟੈਗ ਲਾਈ ਫਿਰਦਾ, ਕੋਈ ਕੈਨੇਡਾ ਦਾ ਟੈਗ ਲਾਈ ਫਿਰਦਾ, ਪਰ ਇਹ ਬਣਦੀਆਂ ਪਤਾ ਨਹੀਂ ਕਿੱਥੇ ਮਿਲਾਵਟੀ ਜਗ੍ਹਾ 'ਚ, ਪਤਾ ਨਹੀਂ ਕਿਹੜੀ ਗੰਦਗੀ 'ਚ ਬਣਦੀਆਂ।
ਭਾਜੀ, ਇਹ ਵੀ ਚੈੱਕ, ਇਹ ਵੀ ਚੈੱਕ ਕੀਤੀ ਡੇਟ ਕੀ ਜੋ ਹੈ, ਉਸਕੀ ਡੇਟ ਥੀ।
ਤਾਜ਼ੀ ਮੈਨੂਫੈਕਚਰਿੰਗ ਹੈ ਔਰ 26-27 ਤੱਕ ਐਕਸਪਾਇਰੀ ਡੇਟ ਹੈ, ਮਤਲਬ ਕੀੜੇ ਤਦ ਤੱਕ ਚੱਲੀ ਜਾਣੇ ਸੀਗੇ 26-27 ਤੱਕ।
ਹਾਂਜੀ ਹਾਂਜੀ ਹਾਂਜੀ।
ਔਰ ਉਹਨਾਂ ਦੀ ਮੈਂ ਤਸਵੀਰਾਂ ਖਿੱਚ ਲਿਆ, ਕਿਹੜੀ ਮੈਨੂਫੈਕਚਰਿੰਗ ਕੰਪਨੀ ਆ। ਮੈਂ ਫੂਡ ਸੇਫਟੀ ਆਫੀਸਰ ਨੂੰ ਆਪਣੇ ਵੱਲੋਂ ਆਪਣੀ ਜ਼ਿੰਮੇਵਾਰੀ ਸਮਝ, ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦੂੰਗਾ। ਜਿਹੜੇ ਮਲਾਹ ਆ, ਉਹਨਾਂ ਦੀ ਬਦਨੀਤੀ ਢਕੀ ਰਹਿ ਜਾਂਦੀ ਹੈ, ਤਾਂ ਢੱਕ ਕੇ ਵੇਚਦੇ ਪਏ ਆ, ਕਵਰ ਕਰਕੇ ਵੇਚਦੇ ਪਏ ਆ। ਜਿਹੜੇ ਕਵਰ ਕਰਕੇ ਵੇਚਦੇ ਪਏ ਆ, ਉਹਨਾਂ ਦਾ ਸਮਾਨ ਵੀ ਕੀ ਸਹੀ ਆ, ਸ਼ੁੱਧ ਆ ਕਿ ਨਹੀਂ ਆ, ਉਹ ਵੀ ਚੈੱਕ ਹੋਣਾ ਬਹੁਤ ਜ਼ਰੂਰੀ ਆ। Chocolate, ਚਿਪਸ, ਕੈਂਡੀ ਖਾਣ ਦੀ ਬੱਚੇ ਜ਼ਿੱਦ ਕਰਦੇ ਨੇ ਤੇ ਬੱਚਿਆਂ ਦੀ ਹਰ ਜ਼ਿੱਦ ਪੁਗਾਉਣੀ ਮਹਿੰਗੀ ਪੈਂਦੀ ਹੈ। ਜਦ ਬੇੜੀ ਡੁੱਬਦੀ ਤੂਫਾਨਾਂ ਦਾ ਤਾਂ ਐਵੇਂ ਨਾਂ ਲੱਗਦਾ, ਮਲਾਹਾਂ ਦੀ ਬਦਨੀਤੀ ਤਾਂ ਹਮੇਸ਼ਾ ਢੱਕੀ ਰਹਿੰਦੀ ਹੈ, ਮਲਾਹਾਂ ਦੀ ਬਦਨੀਤੀ ਤਾਂ ਹਮੇਸ਼ਾ ਢੱਕੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੇੜੀ ਡੁੱਬਣ ਦੀ ਗੱਲ ਕੀਤੀ ਹੈ, ਬੇੜੀ ਕਦੋਂ ਡੁੱਬਦੀ ਹੈ? ਬੇੜੀ ਅੱਜ ਕੱਲ੍ਹ ਦੇ ਜੀਵਨ 'ਚ ਉਦੋਂ ਡੁੱਬਦੀ ਹੈ ਜਦ ਕੋਈ ਸਾਡਾ ਆਪਣਾ ਪਰਿਵਾਰਕ ਮੈਂਬਰ ਗੰਭੀਰ ਕਿਸੇ ਰੋਗ ਨਾਲ ਗ੍ਰਸਤ ਹੋ ਜਾਵੇ। ਔਰ ਗ੍ਰਸਤ ਲੋਕ ਜਿਹੜੇ ਆ ਗੰਭੀਰ ਰੋਗਾਂ ਨਾਲ ਕਿਉਂ ਹੁੰਦੇ? ਕਿਉਂਕਿ ਮਿਲਾਵਟੀ ਖਾਣਾ ਅੱਜ ਕੱਲ੍ਹ ਬਹੁਤ ਜਿਹੜਾ ਆ ਉਹ ਧੜਾ ਧੜ ਵਿਕ ਰਿਹਾ, ਤਿਉਹਾਰਾਂ ਦਾ ਸੀਜ਼ਨ ਹੈ ਔਰ ਇਹਦੇ ਵਿੱਚ ਤਾਂ ਜਿਹੜੇ ਧਾਂਦਲੀਆਂ ਕਰਦੇ ਆ, ਮਿਲਾਵਟਖੋਰੀਆਂ ਕਰਦੇ ਆ, ਇਹ ਜਾਗ ਜਾਂਦੇ ਆ, ਇਹ ਵੱਧ ਮਿਲਾਵਟ ਕਰਦੇ ਆ ਵੱਧ ਮੁਨਾਫਾ ਕਮਾਉਣ ਲਈ। ਇਹ ਵੀ ਨਹੀਂ ਸੋਚਦੇ ਕਿ ਕਿਸੇ ਦਾ ਕਿੰਨਾ ਘਾਣ ਹੋਵੇਗਾ, ਸਰੀਰ ਨਾਲ ਕਿੰਨਾ ਖਿਲਵਾੜ ਹੋਵੇਗਾ। ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਇਹ chocolate, ਚਿਪਸ, ਕੈਂਡੀਆਂ ਬਹੁਤ ਖਾਂਦੇ ਆ। ਔਰ ਅੱਜ ਵੀ ਇੱਕ ਅਜਿਹੇ ਤਰ੍ਹਾਂ ਦਾ ਕਿੱਸਾ ਹੋਇਆ ਨਵੇਂ ਸ਼ਹਿਰ ਦੇ ਅੰਦਰ। ਹਾਲਾਂਕਿ ਦੁਕਾਨ ਦਾ ਨਾਂ ਅਸੀਂ ਨਹੀਂ ਲਵਾਂਗੇ ਕਿਉਂਕਿ ਦੁਕਾਨਦਾਰ ਨੇ ਅਪੋਲੋਜਾਈਜ਼ ਕੀਤਾ ਹੈ। ਦੁਕਾਨਦਾਰ ਨੇ ਕਿਹਾ ਕਿ ਉਹ ਟਰੇਡਰ ਹੈ, ਮੈਨੂਫੈਕਚਰਰ ਨਹੀਂ ਹੈ, ਔਰ ਉਹ ਜਿਹੜਾ ਸਮਾਨ ਦੁਕਾਨ ਤੇ ਆਇਆ ਸੀ, ਜਿਸ ਸਮਾਨ 'ਚ ਕੀੜੇ ਨਿਕਲੇ, ਉਹ ਵਾਪਸ ਕਰੇਗਾ। ਹਾਲਾਂਕਿ ਉਹਦੀ ਮੈਂ ਪੂਰੀ ਡਿਟੇਲ ਲੈ ਲਈ ਹੈ, ਕਿਹੜੀ ਮੈਨੂਫੈਕਚਰਿੰਗ ਕੰਪਨੀ ਆ, ਫੂਡ ਸੇਫਟੀ ਇੰਸਪੈਕਟਰ ਤੱਕ, ਫੂਡ ਸੇਫਟੀ ਆਫੀਸਰ ਤੱਕ ਮੈਂ ਪਹੁੰਚਾ ਦਾਂਗਾ। ਪਰ ਕਿੱਸਾ ਕੀ ਹੋਇਆ, ਬਾਈ ਜੀ ਉਹਨਾਂ ਤੋਂ ਜਾਣਦੇ ਹਾਂ। ਜੀ ਬਾਈ ਜੀ, ਸਾਰੀ ਕਹਾਣੀ ਸਮਝਾ ਦਿਓ।
ਭਾਜੀ, ਇੱਦਾਂ ਹੋਇਆ ਕਿ ਸਾਡੇ ਬੱਚੇ ਜਿਹੜਾ ਰੱਖੜੀ ਦਾ ਤਿਉਹਾਰ ਹੈ, ਸਾਡੇ ਬੱਚੇ ਕਹਿੰਦੇ ਆ ਕਿ ਭਈਆ ਕੋ ਆਪਣੇ ਰੱਖੜੀ ਬਾਂਧਨੀ ਹੈ, ਠੀਕ ਹੈ, ਤੋ ਗੁੜੀਆ ਸਾਡੀ
ਬੰਦ ਕਰ ਲਓ ਇਹਨੂੰ ਪਲੀਜ਼। ਹੂੰ ਮਠਿਆਈ ਦਾ ਟ੍ਰੈਂਡ ਬੰਦ ਹੋ ਗਿਆ, ਬੱਚੇ ਕਹਿੰਦੇ chocolate ਲਿਆਓ।
Chocolate ਲਿਆਓ, ਠੀਕ ਹੈ ਜੀ। ਉਹ chocolate ਲੈਣ ਗਏ ਜਦੋਂ ਦੁਕਾਨ 'ਚ, ਠੀਕ ਹੈ ਜੀ। Chocolate ਲੈ ਕੇ ਜਦੋਂ ਆਏ, ਉਹਨਾਂ ਨੇ ਡੱਬੀ ਖੋਲੀ, ਉਹਦੇ ਵਿੱਚ ਜਦੋਂ ਖਾਣ ਲੱਗੇ ਨਾ, ਜਦੋਂ ਕੀੜੇ ਨਿਕਲੇ ਉਸ ਵਿੱਚ।
ਆਹ chocolate ਹੈ, ਦੇਖੋ, ਉਹ ਡੈਰੀ ਮਿਲਕ ਮਿਲਦੀ ਹੈ, ਬਾਰਵਨ ਵੀ ਮਿਲਦੀ ਹੈ, ਮਿਲਕੀ ਬਾਰ ਵੀ ਮਿਲਦੀ ਹੈ।
ਹਾਂ, ਆਹ chocolate ਆ, ਠੀਕ ਹੈ।
ਬੱਚਿਆਂ ਦੇ ਦਿਲ ਵਿੱਚ ਹੁੰਦਾ ਕੋਈ ਸਪੈਸ਼ਲ chocolate ਲਈਏ।
ਹਾਂ,
ਆਹ ਤਿੰਨ, ਆਹ ਜਿਹੜੀ ਗੋਲ ਗੋਲ ਕਰਕੇ ਟੌਫੀ ਬਣਾਈ ਹੁੰਦੀ chocolate ਦੀ, ਇਹ ਮਹਿੰਗੀ ਵੀ ਬਹੁਤ ਮਿਲਦੀ ਹੈ, ਉਹਨਾਂ ਨਾਲ ਦੁੱਗਣੀ ਤਿੱਗਣੀ ਕੀਮਤ ਤੇ ਮਿਲਦੀ ਹੈ। ਪਰ ਇਹ ਪੈਕਡ ਸੀਗੀ ਔਰ ਜਦੋਂ ਬੱਚਿਆਂ ਨੇ ਖੋਲ੍ਹਿਆ, ਮਾਂ ਪਿਓ ਨੇ ਦੇਖ ਲਿਆ ਵਿੱਚ ਕੀੜੇ ਚੱਲਦੇ ਸੀਗੇ, ਕੀੜੀਆਂ ਸੀਗੀਆਂ, ਔਰ ਜੇ ਇਹ chocolate ਬੱਚੇ ਖਾ ਲੈਂਦੇ ਤਾਂ ਸਰੀਰ ਦਾ ਘਾਣ ਹੋਣਾ ਸੀ। ਪਰ ਇਹਨਾਂ ਨੇ ਸੁਚੇਤ ਹੋਏ ਆ। ਆਪ ਦਿਖਾ ਦਿਓ ਵੀ ਜੇ ਕੋਈ ਜ਼ੂਮ ਕਰਕੇ ਦੱਸੋ ਜੀ, ਕਿੰਨੇ ਕੁ ਕੀੜੇ ਸੀ ਇਹਦੇ ਵਿੱਚ?
ਇਹਦੇ ਵਿੱਚ 8-10 ਕੀੜੇ ਨਿਕਲੇ ਸੀ। ਅਸੀਂ ਵੀਡੀਓ ਵੀ ਬਣਾਈ ਸੀ, ਤੁਹਾਨੂੰ ਵੀਡੀਓ ਭੇਜਤੀ ਮੈਂ, ਠੀਕ ਹੈ ਜੀ। ਫਿਰ ਮੈਂ ਜਦੋਂ ਦੁਕਾਨਦਾਰ ਕੋਲ ਗਿਆ, ਬੱਚੇ ਅਕੇਲੇ, ਗੁੜੀਆ ਸਾਡੀ ਗਈ ਆ, ਕਹਿਣ ਲੱਗੇ ਹਾਂ, ਨਾਲ ਉਹਦੀ ਮੰਮੀ ਗਈ ਹੈ।
ਪਹਿਲਾਂ ਜਦੋਂ ਇਕੱਲੇ ਗਏ ਆ, ਨਾਲ ਉਹਦੀ ਮੰਮੀ ਗਈ ਆ,
ਤੋ ਗੁੜੀਆ ਜਦੋਂ ਗਈ ਹੈ ਤਾਂ ਉਹਨੂੰ ਕਹਿ ਕੇ ਬਈ ਇੱਦਾਂ ਆਇਆ ਕਿ ਇਹ ਗੰਦੀ ਚੀਜ਼ ਆਪਾਂ ਕਿਉਂ ਦੇ ਰਹੇ ਬੱਚੇ ਨੂੰ, ਠੀਕ ਹੈ। ਤੋ ਉਹਦੇ ਮੁੰਡੇ ਨੇ ਨਾ ਬੜਾ ਔਖਾ ਸਾ ਬੋਲਿਆ ਜਾ ਕੇ, ਅਸੀਂ ਹਾਂ ਬਦਤਮੀਜ਼ੀ ਕੀਤੀ ਆ, ਠੀਕ ਹੈ।
ਬਦਤਮੀਜ਼ੀ ਕੀਤੀ।
ਫਿਰ ਅਸੀਂ ਜਦੋਂ ਫਿਰ ਆਏ ਜਾ ਕੇ, ਬੱਚੇ ਮੁੜ ਕੇ ਆਏ ਜਾ ਕੇ ਕਿ ਪਾਪਾ ਮੈਨੂੰ ਨਾ ਇੱਦਾਂ ਗੰਦਾ ਬੋਲਦੇ ਜਾ ਕੇ, ਠੀਕ ਹੈ, ਕਿ ਅਸੀਂ ਨਹੀਂ ਮੋੜਨੀ ਜਾ ਕੇ, ਅਸੀਂ ਨਹੀਂ ਵਾਪਸ ਕਰਨੀ ਜਾ ਕੇ, ਠੀਕ ਹੈ। ਇੱਕ ਤਾਂ ਤੁਹਾਡੀ ਗਲਤੀ ਹੈ, ਤੁਸੀਂ ਚੈੱਕ ਕਰਕੇ ਸਮਾਨ ਦੇਣਾ ਚਾਹੀਏ। ਛੋਟੇ ਛੋਟੇ ਬੱਚੇ।
ਅੱਛਾ, ਤੁਸੀਂ ਸਾਡੇ ਤੋਂ ਬਿਨਾਂ ਇਕੱਲੇ ਵੀ ਜਾਏ ਆ, ਫਿਰ ਉਦੋਂ ਤੁਹਾਨੂੰ ਕੀ ਕਿਹਾ?
ਹਾਂ, ਅਕੇਲੇ ਵੀ ਆਏ ਹੈ, ਠੀਕ ਹੈ। ਉੱਦਾਂ ਹੀ ਮੈਨੂੰ ਕਿਹਾ ਜਾ ਕੇ ਜਿਹਨੂੰ ਮਰਜ਼ੀ ਕਹਿ ਲਓ ਜਾ ਕੇ, ਅਸੀਂ ਨਹੀਂ ਪੈਸੇ ਮੋੜਦੇ ਜਾਂ ਤੁਹਾਨੂੰ ਜੋ ਹੈ ਇੱਦਾਂ ਦਾ ਮਤਲਬ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਦੇ ਬਾਅਦ ਮੈਂ ਤੁਹਾਨੂੰ ਫੋਨ ਕੀਤਾ, ਠੀਕ ਹੈ ਜੀ। ਫਿਰ ਆਏ, ਉਹਨਾਂ ਨੇ ਅੰਕਲ ਨੇ ਜੋ ਹੈ ਸੌਰੀ ਬੋਲਾ ਜਾ ਕੇ, ਉਹਦਾ ਬੇਟਾ ਨੱਠ ਗਿਆ ਉੱਥੋਂ, ਨੱਠ ਗਿਆ ਦੁਕਾਨ ਤੋਂ।
ਦਾ ਸੱਚ ਸਾਹਮਣੇ ਲੈ ਕੇ ਆਣਾ। ਦੇਖੋ, ਆਹ chocolate ਹੈ, ਇਹਨੂੰ ਸਪੈਸ਼ਲ chocolate ਬੱਚੇ ਸਮਝ ਕੇ ਕੋਈ ਝੂਠੇ ਮੂਠੇ ਨਾਂ ਰੱਖ ਲੈਂਦੀਆਂ ਕੰਪਨੀਆਂ। ਕੋਈ ਅਮਰੀਕਾ ਦਾ ਨਾਂ ਰੱਖੀ ਫਿਰਦਾ, ਕੋਈ USA ਦਾ ਟੈਗ ਲਾਈ ਫਿਰਦਾ, ਕੋਈ ਕੈਨੇਡਾ ਦਾ ਟੈਗ ਲਾਈ ਫਿਰਦਾ, ਪਰ ਇਹ ਬਣਦੀਆਂ ਪਤਾ ਨਹੀਂ ਕਿੱਥੇ ਮਿਲਾਵਟੀ ਜਗ੍ਹਾ 'ਚ, ਪਤਾ ਨਹੀਂ ਕਿਹੜੀ ਗੰਦਗੀ 'ਚ ਬਣਦੀਆਂ, ਜਿਹੜਾ ਇਹਦੇ ਅੰਦਰ ਕੀੜੇ ਆ।
ਭਾਜੀ ਇਹ ਪੈਕਿੰਗ छोटे छोटे बच्चे ना जो है ऐसे ही सामान ले लेते हैं, ठीक है, 10 रुपये 20 रुपए का सामान ले लेते हैं, ठीक है। इसकी वजह से जब फूड इंस्पेक्टर इंक्वायरी करनी चाहिए, ठीक है जी, कि ये जो है मतलब कि बच्चे जो खा रहे हैं बीमार हो रहे हैं। अभी बीच में जो है ਸਾਡੇ ਬੱਚਿਆਂ ਨੂੰ ਉਲਟੀਆਂ ਹੋਣ ਲੱਗ, ਦਸਤ ਲੱਗ ਜਾਂਦਾ, ਉਲਟੀਆਂ ਹੋਣ ਲੱਗਦੀਆਂ ਜਾ ਕੇ।
ਦਸਤ ਲੱਗ ਜਾਂਦੇ ਆ।
ਇਹ ਮੌਸਮ ਵੀ ਇੱਦਾਂ ਦਾ ਚੱਲ ਰਿਹਾ ਹੈ, ਠੀਕ ਹੈ ਜੀ। तो ये
ਮੈਂ ਇਹਨਾਂ ਦੀ ਗੱਲ 'ਚ ਗੱਲ ਕਰਨੀ ਚਾਹੁੰਦਾ ਕਿ ਦੇਖੋ, ਇਹਨਾਂ ਨੂੰ ਪਹਿਲਾਂ ਕਹਿੰਦੇ ਕਿ ਤੁਸੀਂ ਜੋ ਕਰਨਾ ਕਰ ਲਓ, ਅਸੀਂ ਗਏ ਆ। ਉਹਨਾਂ ਨੇ ਅਪੋਲੋਜਾਈਜ਼ ਕੀਤਾ। ਉਹਨਾਂ ਨੇ ਮੈਨੂੰ ਇਹ ਵੀ ਗੱਲ ਫਿਰ ਆਖੀ, ਤਰਕ ਦਿੱਤਾ, ਚਲੋ ਸ਼ਹਿਰ ਦੇ ਨੇ, ਬਜ਼ੁਰਗ ਨੇ, ਕਹਿੰਦੇ ਦੁਕਾਨਦਾਰੀ ਖਰਾਬ ਹੋ ਜਾਣੀ ਹੈ, ਕਈ ਸਾਲਾਂ ਤੋਂ ਪੁਰਖਾਂ ਤੋਂ ਚੱਲਦੀ ਆ ਰਹੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਗ੍ਰਾਹਕ ਭਗਵਾਨ ਦਾ ਰੂਪ ਹੁੰਦਾ, ਗ੍ਰਾਹਕ ਨਾਲ ਬਦਤਮੀਜ਼ੀ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਮੈਨੂਫੈਕਚਰਰ ਨਹੀਂ ਹੋ, ਪਿੱਛੋਂ ਗਲਤ ਚੀਜ਼ ਆ ਗਈ ਆ, ਐਟ ਲੀਸਟ ਤੁਸੀਂ ਸੌਰੀ ਤਾਂ ਅਪੋਲੋਜਾਈਜ਼, ਸੌਰੀ ਤਾਂ ਫੀਲ ਕਰੋ, ਅਪੋਲੋਜਾਈਜ਼ ਤਾਂ ਕਰੋ, ਔਰ ਜਿਹੜਾ ਜਿੱਥੋਂ ਸਮਾਨ ਮੰਗਵਾਇਆ ਉਹਦੀ ਸ਼ਿਕਾਇਤ ਕਰੋ ਫੂਡ ਸੇਫਟੀ।
मैं यही बोला उनको जो है कि आप तो सामान बनाते नहीं हो, ठीक है, आप जिससे खरीद के लाओ उनको आप कंप्लेंट करो कि भाई आपकी चीज़, ठीक है, हाँ, आप कंप्लेंट करो उनको कि ठीक है कि ये गलत चीज़ ना दें, ठीक है।
ਉਨਕੀ ਕੰਪਲੇਂਟ ਫੂਡ ਸੇਫਟੀ ਅਫਸਰ ਕੋ ਕਰੋ। ਇੱਕ ਮੈਂ ਬੇਨਤੀ ਹੁਣ ਇੱਥੇ ਫੂਡ ਸੇਫਟੀ ਆਫੀਸਰਸ ਨੂੰ ਕਰਨਾ ਚਾਹੁੰਦਾ, ਤੁਹਾਨੂੰ ਵੀ ਸਾਰੇ ਭੈਣਾਂ ਭਰਾਵਾਂ ਨੂੰ ਕਰਨਾ ਚਾਹੁੰਦਾ। ਦੇਖੋ, ਆਪਣਾ ਸ਼ਹਿਰ ਬਹੁਤ ਛੋਟਾ ਔਰ ਆਪਾਂ ਸਾਰਿਆਂ ਨੂੰ ਪਤਾ ਕਿ ਕੋਈ ਸਾਰੇ ਇੱਥੇ ਅੰਬਾਨੀ ਨਹੀਂ ਰਹਿੰਦੇ, ਮਿਡਲ ਕਲਾਸ ਫੈਮਿਲੀ ਵਾਲੇ ਹੀ ਜ਼ਿਆਦਾ ਆ, ਠੀਕ ਹੈ ਨਾ? ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਥੋੜ੍ਹੇ ਜਿਹੇ ਮੁਨਾਫੇ ਪਿੱਛੇ ਅਸੀਂ ਕੋਈ ਗਲਤੀ ਨਾ ਕਰੀਏ। ਅਸੀਂ ਚੀਜ਼ਾਂ ਆਪ ਹੀ ਫਿਲਟਰ ਕਰਕੇ, ਚੈੱਕ ਕਰਕੇ ਲੈ ਕੇ ਆਈਏ, ਤਾਂ ਜੋ ਜਿਹੜੇ ਸ਼ਹਿਰ ਦੇ ਬਸ਼ਿੰਦੇ ਆ ਉਹਨਾਂ ਤੱਕ ਬਿਲਕੁਲ ਜਿਹੜੀ ਚੀਜ਼ ਬਿਲਕੁਲ ਠੀਕ ਹੈ, ਬਿਲਕੁਲ ਦਰੁਸਤ ਹੈ, ਬਿਲਕੁਲ ਸਹੀ ਆ, ਜਿਹਦੇ ਨਾਲ ਸਰੀਰ ਦਾ ਕੋਈ ਨੁਕਸਾਨ ਨਹੀਂ ਹੋਵੇਗਾ, ਉਹੀ ਵੇਚੀਏ। ਮੁਨਾਫਾ ਘੱਟ ਕਮਾ ਲਈਏ ਪਰ ਕਿਸੇ ਦੇ ਸਰੀਰ ਨਾਲ ਖਿਲਵਾੜ ਨਾ ਕਰੀਏ।
बिल्कुल बिल्कुल सही है।
ਔਰ ਫੂਡ ਸੇਫਟੀ ਵਿਭਾਗ ਜਿਹੜਾ, ਉਹਨੂੰ ਬੇਨਤੀ ਹੈ ਕਿ ਇਕੱਲੀਆਂ ਮਠਿਆਈਆਂ ਹੀ ਨਹੀਂ, ਜਿਹੜੀਆਂ ਚਾਕਲੇਟਸ ਇੱਦਾਂ ਪੈਕ ਹੋ ਕੇ ਆਉਂਦਾ ਸਮਾਨ, ਜਿਹੜਾ ਪੈਕ ਹੋ ਕੇ ਤਿਉਹਾਰਾਂ 'ਚ ਆਉਂਦਾ, ਉਹਨਾਂ ਦੀ ਵੀ ਚੈਕਿੰਗ ਹੋਣੀ ਲਾਜ਼ਮੀ ਆ, ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਵੀ ਲਾਜ਼ਮੀ ਆ, ਤਾਂ ਜੋ ਕਿਸੇ ਦੀ ਵੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ, ਕਿਸੇ ਦੀ ਵੀ ਸਿਹਤ ਦੇ ਨਾਲ ਖੇਡਿਆ ਨਾ ਜਾਵੇ, ਸਪੈਸ਼ਲੀ ਬੱਚਿਆਂ ਦੀ ਸਿਹਤ ਦੇ ਨਾਲ ਖੇਡਿਆ ਨਾ ਜਾਵੇ।
भाजी, पता क्या होता है, कई बार बच्चे तो सामान खा लेते हैं, उन्हें चेक भी नहीं करते, देखते हैं, ठीक है, उन्हें पता ही नहीं चलता जाके।
ਇਹ ਚੈੱਕ ਤੁਸੀਂ ਕੀਤਾ?
ठीक है जी। ਅਸੀਂ ये बच्चे जो है खुद ही जो है रखड़ी, हाँ, रखड़ी बांधने ਜਦੋਂ ਗਏ ਨਾ ਬੱਚੇ, ਤਾਂ ਹੀ ਉਹਨੇ ਦੇਖਿਆ ਜਾ ਕੇ ਕਿ ਜਦੋਂ ਮੁੰਡਾ ਖਾਣ लगा chocolate, ठीक है, तो ਉਹਨੇ ਦੇਖਿਆ ਜਾ ਕੇ कि इसमें कीड़े हैं।
ਆਪ ਹੀ ਦੇਖ ਲਿਆ। ਸ਼ਰਮ ਵਾਲੀ ਗੱਲ ਹੈ ਬਣਾਉਣ ਵਾਲਿਆਂ ਲਈ ਉਸ ਤੋਂ ਵੀ ਜ਼ਿਆਦਾ।
बहुत ज़्यादा, बहुत ज़्यादा।
ਪਰ ਇਹ ਵੀਰ ਨੂੰ ਬੇਨਤੀ ਕਰਦੇ ਆ, ਮੈਂ ਫੋਟੋਆਂ ਲਿਆ ਆ, ਹਾਲਾਂਕਿ ਦੁਕਾਨਦਾਰ ਫੋਟੋ ਨਹੀਂ ਖਿੱਚਣ ਦੇ ਰਹੇ ਸੀਗੇ। ਆਪਾਂ ਐਕਸਪਾਇਰੀ ਡੇਟ ਵੀ ਚੈੱਕ ਕੀਤੀ, ਤਾਜ਼ੀ ਮੈਨੂਫੈਕਚਰਿੰਗ ਹੈ, ਇਹ ਵੀ ਨਹੀਂ ਹੈ ਕਿ ਪੁਰਾਣੀ ਮੈਨੂਫੈਕਚਰਿੰਗ ਆ। ਕਈ ਵੇਲੇ ਬੰਦਾ ਕਹਿੰਦਾ ਕਿ ਯਾਰ ਪੁਰਾਣੀ ਮੈਨੂਫੈਕਚਰਿੰਗ ਹੈ, ਕੀ ਪਤਾ ਕੀੜੇ ਆਪ ਹੀ ਪੈਦਾ ਹੋ ਗਏ।
हाँ, मैं भी चेक की थी डेट की, जो है उसकी डेट थी।
ਤਾਜ਼ੀ ਮੈਨੂਫੈਕਚਰਿੰਗ ਹੈ ਔਰ 26-27 ਤੱਕ ਐਕਸਪਾਇਰੀ ਡੇਟ ਹੈ, ਮਤਲਬ ਕੀੜੇ ਤਦ ਤੱਕ ਚੱਲੀ ਜਾਣੇ ਸੀਗੇ 26-27 ਤੱਕ।
हाँ जी, हाँ जी, हाँ जी।
ਔਰ ਉਹਨਾਂ ਦੀ ਮੈਂ ਤਸਵੀਰਾਂ ਖਿੱਚ ਲਿਆ ਕਿਹੜੀ ਮੈਨੂਫੈਕਚਰਿੰਗ ਕੰਪਨੀ ਆ। ਮੈਂ ਫੂਡ ਸੇਫਟੀ ਆਫੀਸਰ ਨੂੰ ਆਪਣੇ ਵੱਲੋਂ ਆਪਣੀ ਜ਼ਿੰਮੇਵਾਰੀ ਸਮਝ, ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦੂੰਗਾ, ਉਹਨਾਂ ਤੱਕ ਜਿਹੜੀ ਮੈਨੂਫੈਕਚਰਿੰਗ ਕੰਪਨੀ ਆ ਉਹਦਾ ਨਾਮ ਵੀ ਪਹੁੰਚਾ ਦੂੰਗਾ। ਤੁਹਾਡੀ ਇਹ ਵੀਡੀਓ ਵੀ ਸਾਂਝਾ ਕਰ ਦਾਂਗੇ ਤਾਂ ਜੋ ਕਿਸੇ ਹੋਰ ਬੱਚੇ ਦੀ ਜ਼ਿੰਦਗੀ ਦੇ ਨਾਲ ਖੇਡਿਆ ਨਾ ਜਾਵੇ।
बिल्कुल, सभी सभी के बच्चे जो है गरीब बच्चे हैं, ठीक है जी, वो छोटी छोटी सामान ले लेते हैं, ठीक है, कोई भी बच्चे, हाँ, रब का रूप है जाके, ठीक है जी, किसी कोई भी बच्चा हो, ठीक है, मैं नहीं चाहता जाके या कोई भी नहीं चाहता माँ बाप, ठीक है, कि गलत चीज़ ਆਪਾਂ खाएं जाके, ठीक है जी।
ਗਰੀਬ ਹੋਵੇ, ਅਮੀਰ ਹੋਵੇ, ਬੱਚੇ ਤਾਂ ਰੱਬ ਦਾ ਰੂਪ ਹੈ। ਚਲੋ
ਅਸੀਂ पैसे देते खाते जाके, थोड़ी सी हाले मतलब अच्छी चीज़ दे कम से कम।
ਜੀ, ਮੈਂ ਇਸੇ ਕਰਕੇ ਸਟਾਰਟਿੰਗ 'ਚ ਕਿਹਾ ਸੀ ਕਿ ਜਦ ਤੂਫਾਨ ਆਂਦਾ, ਜਦ ਬੇੜੀ ਜਿਹੜੀ ਆ ਡੁੱਬਦੀ ਆ, ਤੂਫਾਨ ਦਾ ਨਾਂ ਲੱਗਦਾ, ਲੇਕਿਨ ਜਿਹੜੇ ਮਲਾਹ ਆ ਉਹਨਾਂ ਦੀ ਬਦਨੀਤੀ ਢਕੀ ਰਹਿ ਜਾਂਦੀ ਹੈ, ਤਾਂ ਢੱਕ ਕੇ ਵੇਚਦੇ ਪਏ ਆ, ਕਵਰ ਕਰਕੇ ਵੇਚਦੇ ਪਏ ਆ। ਜਿਹੜੇ ਕਵਰ ਕਰਕੇ ਵੇਚਦੇ ਪਏ ਆ ਉਹਨਾਂ ਦਾ ਸਮਾਨ ਵੀ ਕੀ ਸਹੀ ਆ, ਸ਼ੁੱਧ ਆ ਕਿ ਨਹੀਂ ਆ, ਉਹ ਵੀ ਚੈੱਕ ਹੋਣਾ ਬਹੁਤ ਜ਼ਰੂਰੀ ਆ। ਇਹ ਸਾਡੀ ਜਿਹੜੀ ਆ ਫੂਡ ਸੇਫਟੀ ਆਫੀਸਰਸ ਅੱਗੇ ਬੇਨਤੀ ਆ, ਕਬੂਲ ਕਰੋ ਤਾਂ ਜੋ ਕਿਸੇ ਦੀ ਸਿਹਤ ਦੇ ਨਾਲ ਕੋਈ ਨਾ ਖੇਡ ਸਕੇ।
ਤੁਹਾਡਾ ਬਹੁਤ ਬਹੁਤ धन्यवाद भाजी, बहुत बहुत धन्यवाद, आप मेरे फ़ोन पे आ गए, ठीक है जी, आप शहर की सेवा कर रहे हैं, बहुत अच्छा लगा मुझे, धन्यवाद बहुत बहुत।
ਚਲੋ ਤੁਸੀਂ ਜੀ, ਚਲੋ ਕੋਈ ਗੱਲ, ਸਾਡਾ ਫਰਜ਼ ਹੈ। ਠੀਕ ਹੈ ਜੀ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੀ dinesh suri ਕੈਮਰਾ ਪਰਸਨ ਵਿੱਚ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਰੱਬ ਰਾਖਾ। ਲੇਕਿਨ ਕੋਈ ਵੀ ਸਮਾਨ ਖਰੀਦਣ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲਿਆ ਕਰੋ, ਐਜ਼ ਅ ਕੰਜ਼ਿਊਮਰ ਤੁਹਾਡਾ ਰਾਈਟ ਹੈ, ਤੁਹਾਡਾ ਹੱਕ ਹੈ।